ਸਰਦਾਰ ਆਪਣੇ ਸਾਥੀਆਂ ਦਾ ਪੂਰਾ ਹੌਸਲਾ ਵਧਾਉਂਦਾ ਹੈ, ਇੱਕ ਪਾਸੇ ਤੋਂ ਦੂਜੇ ਪਾਸੇ ਜਾਂਦਾ ਹੈ, ਚਿੱਟੀ ਘੋੜੀ ਦੇ ਉੱਤੇ ਚਿੱਟੇ ਪੁਸ਼ਾਕੇ ਦੇ ਅੰਦਰ ਸ਼ਾਮ ਸਿੰਘ ਅਟਾਰੀ ਵਾਲਾ ਬੁੱਢਾ ਜਰਨੈਲ ਹੈ ਜਿਹੜਾ ਉਹ ਅੱਗੇ ਵੱਧ ਵੱਧ ਕੇ ਹੌਸਲਾ ਦੇ ਰਿਹਾ ਜੀ। ਇੱਧਰੋਂ ਵੀ ਮਾਖੇ ਖਾਂ ਵਰਗੇ ਤੋਪਚੀਆਂ ਨੇ ਪੂਰਾ ਗਹਿ ਗੱਡਵਾਂ ਜਵਾਬ ਆ ਜਿਹੜਾ ਉਹ ਅੰਗਰੇਜ਼ਾਂ ਦੀਆਂ ਤੋਪਾਂ ਦਾ ਦਿੱਤਾ ਹੈ ਵੀ ਆਹ ਦਾੜ੍ਹੀਆਂ ਲੈ ਕੇ ਹੁਣ ਹਾਰ ਕੇ ਪਿੰਡਾਂ ਨੂੰ ਵਾਪਸ ਜਾਓਗੇ, ਕੀ ਜਾ ਕੇ ਦੱਸੋਗੇ ਲੋਕਾਂ ਨੂੰ, ਕੀ ਜਵਾਬ ਦਿਓਗੇ ਰਣਜੀਤ ਸਿੰਘ ਦੀ ਮੜ੍ਹੀ ਨੂੰ ਵੀ ਚੰਗੇ ਪੂਰਨੇ ਪਾ ਕੇ ਆ ਗਏ ਹਾਂ ਜੇ ਅਸੀਂ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਤੇ ਕਈ ਹੋਰ ਜਰਨੈਲ ਹੈ ਜਿਹੜੇ ਉਹ ਲਾਹੌਰ ਦਰਬਾਰ ਦੀ ਆਣ ਸ਼ਾਨ ਦੇ ਲਈ ਜੂਝਦੇ ਆ, ਪੰਜਾਬ ਦੀ ਆਜ਼ਾਦੀ ਦੇ ਲਈ ਜੂਝਦੇ ਆ, ਸ਼ਹੀਦ ਹੋ ਗਏ। ਇਹ ਜੰਗ ਗੱਦਾਰਾਂ ਦੀ ਗੱਦਾਰੀ ਕਰਕੇ ਸਿੱਖ ਹਾਰੇ ਸਭਰਾਵਾਂ ਦੇ ਮੈਦਾਨ ਵਿੱਚ ਦਸ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਨੂੰ। ਸਰਦਾਰ ਸੱਤ ਗੋਲੀਆਂ ਖਾ ਕੇ ਸ਼ਹੀਦ ਹੁੰਦਾ ਹੈ ਜੀ। ਮੰਨਿਆ ਜਾਂਦਾ ਹੈ ਵੀ ਸੱਤ ਫਰਵਰੀ ਵਾਲੇ ਦਿਨ ਲਾਲ ਸਿੰਘ ਨੇ, ਤੇਜ ਸਿੰਘ ਨੇ ਰਲ ਕੇ ਆਪਣੇ ਏਲਚੀ ਭੇਜੇ ਗਵਰਨਰ ਜਨਰਲ ਦੇ ਕੋਲ, ਜਿਹਦੇ ਵਿੱਚ ਉਹਨਾਂ ਨੇ ਜੰਗ ਦਾ ਪੂਰਾ ਖਾਕਾ ਤੇ ਨਕਸ਼ਾ ਜਿਹੜਾ ਸੀ ਉਹ ਬਣਾ ਕੇ ਭੇਜ ਦਿੱਤਾ ਕਿ ਕਿਹੜੀ ਬਾਹੀ ਕਮਜ਼ੋਰ ਹੈ, ਕਿਹੜੇ ਪਾਸੇ ਤੁਹਾਨੂੰ ਹਮਲਾ ਕਰਨਾ ਚਾਹੀਦਾ, ਕਦੋਂ ਹਮਲਾ ਕਰਨਾ ਚਾਹੀਦਾ ਤੇ ਇਹਦੇ ਵਿੱਚ ਅਸੀਂ ਤੁਹਾਡੀ ਕੀ ਸਹਾਇਤਾ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਰੀਖ ਦੇ ਕਈ ਪੰਨੇ ਸੁਣਨੇ ਵੀ ਔਖੇ ਹੁੰਦੇ ਆ ਤੇ ਸੁਣਾਉਣੇ ਤੇ ਉਦੋਂ ਵੀ ਜ਼ਿਆਦਾ ਔਖੇ ਹੁੰਦੇ ਆ, ਤੇ ਸਾਡੀ ਤਾਰੀਖ ਵਿੱਚ ਇਹੋ ਜਿਹੇ ਕਈ ਪੰਨੇ ਹੈਗੇ ਆ ਜਿਨ੍ਹਾਂ ਦੇ ਉੱਤੇ ਗੱਲ ਕਰੀਏ ਤੇ ਕਾਲਜਾ ਮੂੰਹ ਨੂੰ ਆ ਜਾਂਦਾ ਹੈ। ਅੱਜ ਦਸ ਫਰਵਰੀ ਦਾ ਦਿਨ ਹੈ ਤੇ ਇਹ ਸਭਰਾਵਾਂ ਦੀ ਜੰਗ ਦਾ ਦਿਨ ਹੈ, ਜਾਂ ਇਹ ਕਹਿ ਲਓ ਲਾਹੌਰ ਦਰਬਾਰ ਦੀ ਆਬਾ ਖੁੱਸਣ ਦਾ ਦਿਨ ਹੈ, ਜਾਂ ਇਹ ਕਹਿ ਲਓ ਵੀ ਇਸ ਦਿਨ ਤੋਂ ਸਿੱਖਾਂ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ, ਸਾਡੀ ਗੁਲਾਮੀ ਦੀ ਨੀਂਹ ਰੱਖੀ ਗਈ, ਸਾਡੇ ਘਰ ਦੇ ਉਜੜਨ ਦਾ ਦਿਨ ਹੈ।
ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੇ, ਸਰਦਾਰ ਮੇਵਾ ਸਿੰਘ ਮਜੀਠੀਏ ਦੇ ਤੇ ਹੋਰ ਬੇਅੰਤ ਇਹੋ ਜਿਹੇ ਮਰਜੀਵੜੇ ਜਿਹੜੇ ਪੰਜਾਬ ਦੀ ਪੱਤ ਬਚਾਉਣ ਦੇ ਵਾਸਤੇ ਜੂਝੇ, ਉਹਨਾਂ ਦੀ ਸ਼ਹਾਦਤ ਦਾ ਦਿਨ ਹੈ। ਆਪਾਂ ਨੂੰ ਪਤਾ ਹੈ ਜੇ ਸਰਕਾਰ ਰਣਜੀਤ ਸਿੰਘ ਦੇ ਅੱਖਾਂ ਮੀਟਣ ਤੋਂ ਬਾਅਦ ਲਾਹੌਰ ਦਰਬਾਰ ਦੇ ਵਿੱਚ ਉੱਪਰੋਂ ਥੱਲੀ ਬਹੁਤ ਕੁਝ ਵਾਪਰਿਆ। ਸਰਕਾਰ ਦੇ ਆਪਣੇ ਲਖਤੇ ਜਿਗਰ ਕਤਲ ਹੁੰਦੇ ਰਹੇ। ਫਿਰ ਉਹ ਵੇਲਾ ਆਇਆ ਜਦੋਂ ਵਾਗਡੋਰ ਜਿਹੜੀ ਸੀਗੀ ਉਹ ਡੋਗਰਿਆਂ ਦੇ ਕੋਲੋਂ ਨਿਕਲ ਕੇ ਪੂਰਬੀਆਂ ਦੇ ਕੋਲ ਆਈ। ਤੇਜ ਸਿੰਘ, ਖੁਸ਼ਹਾਲ ਸਿੰਘ ਤੇ ਇਹਨਾਂ ਦੇ ਨਾਲ ਹੀ ਲਾਲ ਸਿੰਘ। ਇਹਨਾਂ ਦੀ ਅੰਗਰੇਜ਼ਾਂ ਦੇ ਨਾਲ ਗੰਢ ਤੁੱਪ ਸੀ। ਅੰਗਰੇਜ਼ਾਂ ਨੂੰ ਨਵੇਂ ਕਰਿੰਦੇ ਮਿਲ ਗਏ ਤੇ ਪਹਿਲੀ ਸਿੱਖ ਐਂਗਲੋ ਵਾਰ ਹੈ ਜਿਹੜੀ ਅਠਾਰਾਂ ਸੌ ਪੰਤਾਲੀ ਤੇ ਛਿਆਲੀ ਦੀ ਉਹ ਹੁੰਦੀ ਹੈ। ਸਮਾਂ ਬਣੇਗਾ ਤੇ ਉਹਦੇ ਕਾਰਨਾਂ ਦੇ ਉੱਤੇ ਵੀ ਵਿਸਥਾਰ ਨਾਲ ਗੱਲ ਕਰਾਂਗੇ। ਪਹਿਲ ਕਿਹਨੇ ਕੀਤੀ, ਲਿਖਤਾਂ ਦੇ ਵਿੱਚ ਜੋ ਮਿਲਦਾ ਉਹ ਕਿੱਥੋਂ ਤੱਕ ਠੀਕ, ਕਿੱਥੋਂ ਤੱਕ ਗਲਤ ਹੈ, ਉਹਨੂੰ ਵੀ ਵਿਚਾਰਾਂਗੇ। ਪਰ ਵਿਸ਼ੇ ਉੱਤੇ ਕੇਂਦਰਿਤ ਰਹਿੰਦਿਆਂ ਹੋਇਆਂ ਜਿਸ ਵਕਤ ਮੁੱਦਕੀ ਤੇ ਫੇਰੂ ਸ਼ਹਿਰ ਦੀਆਂ ਜੰਗਾਂ ਸਿੱਖ ਜਿੱਤ ਕੇ ਵੀ ਹਾਰੇ, ਲਾਲ ਸਿੰਘ ਤੇ ਤੇਜ ਸਿੰਘ ਦੀ ਗੱਦਾਰੀ ਪ੍ਰਗਟ ਹੋ ਗਈ। ਉਸ ਵਕਤ ਮਹਾਰਾਣੀ ਜਿੰਦ ਕੌਰ ਨੂੰ ਹੋਰ ਕੋਈ ਦਿਖਾਈ ਨਾ ਦਿੱਤਾ। ਇੱਧਰ ਅੰਗਰੇਜ਼ਾਂ ਨੇ ਲਾਹੌਰ ਦਰਬਾਰ ਦੇ ਵਿੱਚ ਤਰੀਕੇ ਨਾਲ ਆਪਣਾ ਪਿੱਠੂ ਗੁਲਾਬ ਸਿੰਘ ਲੈ ਆਂਦਾ ਸੀ। ਇੱਧਰ ਮਹਾਰਾਣੀ ਜਿੰਦ ਕੌਰ ਨੇ ਪੱਚੀ ਦਸੰਬਰ ਅਠਾਰਾਂ ਸੌ ਪੰਤਾਲੀ ਈਸਵੀ ਨੂੰ ਦਸ ਘੋੜਸਵਾਰ ਚਿੱਠੀ ਦੇ ਕੇ ਸਰਦਾਰ ਸ਼ਾਮ ਸਿੰਘ ਨੂੰ ਲਿਆਉਣ ਵਾਸਤੇ, ਖਾਲਸਾ ਫੌਜਾਂ ਦੇ ਵਿੱਚ ਸ਼ਾਮਲ ਕਰਨ ਵਾਸਤੇ, ਉਹਨਾਂ ਦੀ ਅਗਵਾਈ ਕਰਨ ਵਾਸਤੇ ਅਟਾਰੀ ਪਿੰਡ ਭੇਜੇ ਗਏ। ਕਿਉਂਕਿ ਸਰਦਾਰ ਜੀ ਬਹੁਤ ਲੰਮੇ ਸਮੇਂ ਤੋਂ ਆਪਣੇ ਪਿੰਡ ਹੀ ਰਹਿ ਰਹੇ ਸਨ। ਜੋ ਹਾਲਾਤ ਸਨ ਲਾਹੌਰ ਦਰਬਾਰ ਦੇ, ਉਹਨਾਂ ਦਾ ਮਨ ਉਕਤਾ ਚੁੱਕਾ ਸੀ।
ਜਿਸ ਵਕਤ ਇਹ ਚਿੱਠੀ ਸਰਦਾਰ ਦੇ ਕੋਲ ਪਹੁੰਚੀ ਤੇ ਮਹਾਰਾਣੀ ਜਿੰਦ ਕੌਰ ਨੇ ਬੜੇ ਭਾਵਪੂਰਤ ਸ਼ਬਦਾਂ ਦੇ ਵਿੱਚ ਉਹਨਾਂ ਦੀ ਆਤਮਾ ਨੂੰ ਹਲੂਣਾ ਦਿੱਤਾ। ਸਾਡੇ ਬੜੇ ਪ੍ਰਸਿੱਧ ਢਾਡੀ ਸੀਤਲ ਜੀ ਨੇ ਕਾਵਿ ਦੇ ਵਿੱਚ ਉਸ ਗੱਲ ਨੂੰ ਪ੍ਰਗਟ ਕੀਤਾ ਹੈ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੈਠ ਰਿਹੋ ਕੀ ਚਿੱਤ ਵਿੱਚ ਧਾਰ ਸਿੰਘਾ, ਦੋਵੇਂ ਜੰਗ ਮੁੱਦਕੀ ਫੇਰੂ ਸ਼ਹਿਰ ਵਾਲੇ, ਸਿੰਘ ਆਏ ਅੰਗਰੇਜ਼ਾਂ ਤੋਂ ਹਾਰ ਸਿੰਘਾ। ਕਾਹਨੂੰ ਹਾਰਦੇ, ਕਿਉਂ ਮਿਹਣੇ ਜੱਗ ਦਿੰਦਾ, ਜਿਉਂਦੀ ਹੁੰਦੀ ਜੇ ਅੱਜ ਸਰਕਾਰ ਸਿੰਘਾ। ਤੇਗ ਸਿੰਘਾਂ ਦੀ ਤਾਂ ਖੁੰਢੀ ਨਹੀਂ ਹੋ ਗਈ, ਐ ਪਰ ਆਪਣੇ ਹੋ ਗਏ ਗੱਦਾਰ ਸਿੰਘਾ। ਦੇਸ਼ ਧਰੋਈ ਵਜ਼ੀਰ ਜਰਨੈਲ ਰਲ ਕੇ ਵੇਖ ਕੌਮ ਦਾ ਮੁੱਲ ਕੀ ਪਾ ਰਹੇ ਨੇ, ਚਾਈਂ ਚਾਈਂ ਗੁਲਾਮੀ ਦੀਆਂ ਬੇੜੀਆਂ ਪਾ ਉਹ ਪੰਜਾਬ ਦੀ ਅਣਖ ਮਿਟਾ ਰਹੇ ਨੇ। ਹੁਣ ਵੀ ਚਮਕੀ ਨਾ ਜੇ ਸਿੰਘਾ ਤੇਗ ਤੇਰੀ, ਤਾਂ ਫਿਰ ਸਾਰੇ ਨਿਸ਼ਾਨ ਮਿਟਾਏ ਜਾਸਨ। ਤੇਰੇ ਲਾਡਲੇ ਕੌਰ ਦੀ ਹਿੱਕ ਉੱਤੇ ਕੱਲ੍ਹ ਨੂੰ ਗੈਰਾਂ ਦੇ ਝੰਡੇ ਝੁਲਾਏ ਜਾਸਨ। ਪੁੱਟ ਸ਼ੇਰੇ ਪੰਜਾਬ ਦੀ ਮੜ੍ਹੀ ਤਾਈਂ ਉਹਦੇ ਪੈਰਾਂ ਵਿੱਚ ਫੁੱਲ ਰੁਲਾਏ ਜਾਸਨ। ਬਦਲੀ ਜਿਹਨੇ ਤਕਦੀਰ ਪੰਜਾਬ ਦੀ ਸੀ, ਉਹਦੀ ਆਤਮਾ ਨੂੰ ਤੀਰ ਲਾਏ ਜਾਸਨ। ਅਜੇ ਸਮਾਂ ਹੀ, ਅਜੇ ਸਮਾਂ ਹੀ ਵਖਤ ਸੰਭਾਲ ਸਿੰਘਾ, ਰੁੜ੍ਹੀ ਜਾਂਦੀ ਪੰਜਾਬ ਦੀ ਸ਼ਾਨ ਰੱਖ ਲੈ। ਲਹਿੰਦੀ ਦਿਸੇ ਰਣਜੀਤ ਦੀ ਪੱਗ ਮੈਨੂੰ ਮੋਏ ਮਿੱਤਰ ਦੀ ਯੋਧਿਆ ਆਣ ਰੱਖ ਲੈ। ਜਿਉਂ-ਜਿਉਂ ਸਰਦਾਰ ਨੇ ਚਿੱਠੀ ਪੜ੍ਹੀ, ਤਿਉਂ-ਤਿਉਂ ਬੁੱਢੇ ਜਰਨੈਲ ਦੇ ਖੂਨ ਨੇ ਤੇਜ਼ੀ ਫੜੀ। ਉਹਦੀਆਂ ਅੱਖਾਂ ਦੇ ਵਿੱਚੋਂ ਭਬੱਕੇ ਨਿਕਲੇ। ਉਸਨੇ ਅੰਗੜਾਈ ਭਰੀ ਤੇ ਆਸੇ-ਪਾਸੇ ਜਿੱਥੇ ਵੀ ਉਹਦੇ ਜਾਣਕਾਰ ਸਿੰਘ ਸਨ, ਸਾਰਿਆਂ ਦੇ ਨਾਮ ਦੇ ਉੱਤੇ ਉਹਨੇ ਰੁੱਕੇ ਲਿਖ ਕੇ ਭੇਜ ਦਿੱਤੇ ਕਿ ਆਓ ਰਣਜੀਤ ਦੀ ਮੜ੍ਹੀ ਦੀ ਲੱਜ ਪਾਲੀਏ। ਮਰਦ ਦਲੇਰ ਨੇ ਤੁਰਨ ਤੋਂ ਪਹਿਲਾਂ ਅਠਾਈ ਦਸੰਬਰ ਨੂੰ ਇਹ ਫੌਜਾਂ ਦੇ ਕਾਫਲੇ 'ਚ ਸ਼ਾਮਲ ਹੁੰਦੇ ਨੇ ਸਰਦਾਰ ਸ਼ਾਮ ਸਿੰਘ, ਤੇ ਕਹਿੰਦੇ ਉਦੋਂ ਤੁਰਨ ਤੋਂ ਪਹਿਲਾਂ ਨਾ ਇਹਨਾਂ ਨੇ ਆਪਣੀ ਘਰ ਵਾਲੀ ਬੀਬੀ ਮਾਈ ਦੇਸਾਂ ਨੂੰ ਆਪਣੀ ਖਾਲੀ ਮਿਆਨ ਦੇ ਕੇ ਆਖਿਆ, ਭਾਗਾਂ ਵਾਲੀਏ, ਜੇ ਤੇ ਮੈਦਾਨ ਫਤਿਹ ਹੋਇਆ ਤਾਂ ਇਹ ਖਾਲੀ ਮਿਆਨ ਵਿੱਚ ਆ ਕੇ ਜੇਤੂ ਕਿਰਪਾਨ ਪਾ ਦਿਆਂਗਾ, ਜੇ ਮੈਦਾਨ ਹੱਥ ਨਾ ਆਇਆ ਤਾਂ ਮੈਂ ਜੂਝ ਕੇ ਸ਼ਹੀਦ ਹੋਵਾਂਗਾ। ਤੇ ਆਉਣ ਵਾਲੀਆਂ ਨਸਲਾਂ ਨੂੰ ਇਹ ਖਾਲੀ ਮਿਆਨ ਦਿਖਾ ਕੇ ਅਣਖ ਦੇ ਦੀਵੇ ਬਾਲਦੀ ਰਹੀਂ।
ਸੀਤਲ ਜੀ ਨੇ ਬੜੀ ਸੋਹਣੀ ਕਵਿਤਾ ਲਿਖੀ। ਕਹਿਣ ਲੱਗੇ, ਚਿੱਠੀ ਪੜ੍ਹੀ ਤਾਂ ਦਿਲ ਵਿੱਚ ਭੁਚਾਲ ਆਇਆ, ਕਿਸੇ ਰੋਹ ਵਿੱਚ ਆਣ ਸਰਦਾਰ ਉੱਠਿਆ, ਚੜ੍ਹਿਆ ਖੂਨ ਨੇਤਰ ਲਾਲੋ ਲਾਲ ਹੋ ਗਏ, ਲੈ ਕੇ ਹੱਥ ਵਿੱਚ ਨੰਗੀ ਤਲਵਾਰ ਉੱਠਿਆ। ਸੌਂਦੇ ਜਾਂਦੇ ਪੰਜਾਬ ਦੇ ਭਾਗ ਤਾਈਂ, ਟੁੰਬਣ ਵਾਸਤੇ ਸ਼ੇਰ ਲਲਕਾਰ ਉੱਠਿਆ। ਕਾਂਟਾ ਬੁਰੀ ਤਕਦੀਰ ਦਾ ਬਦਲਨੇ ਨੂੰ, ਕੌਮੀ ਅਣਖ ਦੇ ਤਾਈਂ ਵੰਗਾਰ ਉੱਠਿਆ। ਕੋਲ ਸੱਦ ਕੇ ਕਿਹਾ ਸਰਦਾਰਨੀ ਨੂੰ, ਲੈ ਮਿਆਨ ਆ ਉੱਚੀ ਲਟਕਾ ਛੱਡੀਂ, ਕਿਸੇ ਜਿੰਦਾ ਜਰਨੈਲ ਦੀ ਯਾਦ ਹੈ ਇਹ, ਇਹਨੂੰ ਦਾਗ ਨਾ ਲੱਗੇ ਸਮਝਾ ਛੱਡੀਂ। ਮਰਦੀ ਕੌਮ ਵਿੱਚ ਜ਼ਿੰਦਗੀ ਭਰਨ ਖਾਤਰ ਮੈਂ ਹੁਣ ਦੇਸ਼ ਤੋਂ ਕੁਰਬਾਨ ਚੱਲਿਆਂ, ਜਿਹੜੇ ਕੌਮੀ ਗੱਦਾਰਾਂ ਨੇ ਦਾਗ ਲਾਏ ਧੋ ਕੇ ਖੂਨ ਦੇ ਨਾਲ ਮਿਟਾਣ ਚੱਲਿਆਂ। ਜਿਹੜੇ ਦੇਸ਼ ਧਰੋਹੀਆਂ ਨੇ ਲਾਏ ਲੰਬੂ, ਛੱਟੇ ਰਤ ਦੇ ਮਾਰ ਬੁਝਾਣ ਚੱਲਿਆਂ। ਪਿੱਛੋਂ ਹੋਊ ਸੋ ਵੇਖੇਗਾ ਜੱਗ ਸਾਰਾ, ਮੈਂ ਤਾਂ ਆਪਣੀ ਤੋੜ ਨਿਭਾਣ ਚੱਲਿਆਂ। ਨਾ ਮੈਂ ਹੋਵਾਂਗਾ ਨਾ ਇਹ ਪੰਜਾਬ ਹੋਸੀ, ਐਪਰ ਦਿਲਾਂ ਵਿੱਚ ਦੋਹਾਂ ਦੀ ਯਾਦ ਰਹਿਸੀ। ਸੀਤਲ ਸੂਰਜ ਕੁਰਬਾਨੀ ਦਾ ਚਮਕਦਾ ਰਹੂ, ਜਦੋਂ ਤੀਕ ਇਹ ਦੇਸ਼ ਆਬਾਦ ਰਹਿਸੀ। ਸਰਦਾਰ ਪਹੁੰਚ ਗਿਆ ਕਾਫਲੇ ਦੇ ਵਿੱਚ ਅਠਾਈ ਦਸੰਬਰ ਨੂੰ। ਹੁਣ ਇੱਥੇ ਜਿਹੜੀਆਂ ਫੌਜਾਂ ਨੇ ਉਹ ਚਾਹ ਰਹੀਆਂ ਨੇ ਵੀ ਦਰਿਆ ਪਾਰ ਕੀਤਾ ਜਾਵੇ। ਤਕਰੀਬਨ ਬਹੁਤੀਆਂ ਫੌਜਾਂ ਇਸ ਗੱਲ ਨਾਲ ਸਹਿਮਤ ਨੇ, ਪਰ ਦੋ ਬੰਦੇ ਇਸ ਗੱਲ ਨਾਲ ਸਹਿਮਤ ਨਹੀਂ ਗੇ। ਇੱਕ ਤੇ ਤੇਜ ਸਿੰਘ ਤੇ ਲਾਲ ਸਿੰਘ ਹੈ ਤੇ ਦੂਸਰਾ ਜਿਹੜਾ ਹੈ ਉਹ ਸਰਦਾਰ ਸ਼ਾਮ ਸਿੰਘ ਅਟਾਰੀ ਹੈ। ਪਰ ਦੋਨਾਂ ਦੀ ਭਾਵਨਾ 'ਚ ਫਰਕ ਹੈ ਜੀ। ਤੇਜ ਸਿੰਘ ਤੇ ਲਾਲ ਸਿੰਘ ਇਸ ਲਈ ਸਹਿਮਤ ਨਹੀਂ ਗੇ ਕਿਉਂਕਿ ਅਜੇ ਅੰਗਰੇਜ਼ਾਂ ਦੀ ਤਿਆਰੀ ਮੁਕੰਮਲ ਨਹੀਂ ਗੀ। ਉਹਨਾਂ ਦੀਆਂ ਵੱਡੀਆਂ ਤੋਪਾਂ ਆਉਣੀਆਂ ਨੇ, ਉਹਨਾਂ ਦੀ ਵੱਡੀ ਨਫਰੀ ਨੇ ਵੀ ਹਜੇ ਪਹੁੰਚਣਾ ਹੈਗਾ ਹੈ ਜੇ। ਇਸ ਲਈ ਉਹ ਨਹੀਂ ਚਾਹੁੰਦੇਗੇ ਕਿ ਫੌਜਾਂ ਦਰਿਆ ਤੋਂ ਪਾਰ ਜਾਣ। ਪਰ ਦੂਸਰੇ ਬੰਨੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਉਹਦੀ ਸੋਚਣੀ ਦਾ ਫਰਕ ਹੈ ਜੀ। ਉਹ ਇਹਨਾਂ ਲੜਾਈਆਂ ਨਾਲ ਸਹਿਮਤ ਨਹੀਂ ਸੀਗਾ। ਉਹ ਚਾਹੁੰਦਾ ਹੈ ਵੀ ਜਿਸ ਵਕਤ ਫੌਜ ਦਰਿਆ ਟੱਪਦੀ ਹੈ ਨਾ, ਜਿਹੜੀ ਜੰਗ ਹੋਏਗੀ ਨਾ, ਉਹਦੇ ਵਿੱਚ ਫੌਜ ਦਾ ਵੱਡਾ ਨੁਕਸਾਨ ਹੋ ਸਕਦਾ ਹੈ ਜੀ। ਤੇ ਜੇ ਇੱਧਰਲੇ ਪਾਸੇ ਖੜ੍ਹ ਕੇ ਉਡੀਕਿਆ ਜਾਵੇ ਤੇ ਦੂਜੀ ਧਿਰ ਚੜ੍ਹ ਕੇ ਆਵੇ ਤੇ ਨੁਕਸਾਨ ਉਹਨਾਂ ਦਾ ਵੱਡਾ ਕੀਤਾ ਜਾ ਸਕਦਾ ਹੈ। ਹੁਣ ਇੱਥੋਂ ਤੁਸੀਂ ਅੰਦਾਜ਼ਾ ਲਗਾਓ ਦੋਨਾਂ ਦੀ ਸੋਚ 'ਚ ਕਿੰਨਾ ਫਰਕ ਹੈ ਜੀ। ਚਲੋ ਪੁਲ ਤਿਆਰ ਕਰ ਲਿਆ ਜਾਂਦਾ ਹੈ ਪੰਦਰਾਂ ਜਨਵਰੀ ਨੂੰ। ਇੱਧਰੋਂ ਫੌਜਾਂ ਜਿਹੜੀਆਂ ਨੇ ਉਹ ਪੁਲ ਦਰਿਆ ਦਾ ਪਾਰ ਕਰਕੇ ਆਪਣੇ ਮੋਰਚੇ ਲਾ ਕੇ ਬੈਠ ਜਾਂਦੀਆਂ ਨੇ।
ਇੱਧਰ ਜਿਹੜਾ ਗਵਰਨਰ ਜਨਰਲ ਆ ਹੈਨਰੀ ਹਾਰਡਿੰਗ, ਉਹ ਫਿਰੋਜ਼ਪੁਰ ਬੈਠਾ ਹੋਇਆ ਹੈ ਜੇ, ਤੇ ਉਹਦੀ ਗੁਲਾਬ ਸਿੰਘ ਦੇ ਨਾਲ ਵੀ ਗੱਲਬਾਤ ਚੱਲ ਰਹੀ ਹੈ। ਇੱਧਰਲੇ ਬੰਨੇ ਉਹਦੀ ਲਾਲ ਸਿੰਘ ਤੇ ਤੇਜ ਸਿੰਘ ਦੇ ਨਾਲ ਵੀ ਗੱਲਬਾਤ ਚੱਲ ਰਹੀ ਹੈ। ਮੰਨਿਆ ਜਾਂਦਾ ਹੈ ਵੀ ਸੱਤ ਫਰਵਰੀ ਵਾਲੇ ਦਿਨ ਲਾਲ ਸਿੰਘ ਨੇ, ਤੇਜ ਸਿੰਘ ਨੇ ਰਲ ਕੇ ਆਪਣੇ ਏਲਚੀ ਭੇਜੇ ਗਵਰਨਰ ਜਨਰਲ ਦੇ ਕੋਲ, ਜਿਹਦੇ ਵਿੱਚ ਉਹਨਾਂ ਨੇ ਜੰਗ ਦਾ ਪੂਰਾ ਖਾਕਾ ਤੇ ਨਕਸ਼ਾ ਜਿਹੜਾ ਸੀ ਉਹ ਬਣਾ ਕੇ ਭੇਜ ਦਿੱਤਾ ਕਿ ਕਿਹੜੀ ਬਾਹੀ ਕਮਜ਼ੋਰ ਹੈ, ਕਿਹੜੇ ਪਾਸੇ ਤੁਹਾਨੂੰ ਹਮਲਾ ਕਰਨਾ ਚਾਹੀਦਾ, ਕਦੋਂ ਹਮਲਾ ਕਰਨਾ ਚਾਹੀਦਾ ਤੇ ਇਹਦੇ ਵਿੱਚ ਅਸੀਂ ਤੁਹਾਡੀ ਕੀ ਸਹਾਇਤਾ ਕਰਾਂਗੇ ਜੀ। ਪੂਰਾ ਉਹਨੇ ਨਕਸ਼ਾ ਤਿਆਰ ਕਰਕੇ ਭੇਜ ਦਿੱਤਾ। ਉਧਰ ਸੱਤ ਫਰਵਰੀ ਨੂੰ ਹੀ ਅੰਗਰੇਜ਼ਾਂ ਦੇ ਕੋਲ ਵੱਡੀਆਂ ਤੋਪਾਂ ਵੀ ਆ ਜਿਹੜੀਆਂ ਉਹ ਪਹੁੰਚ ਜਾਂਦੀਆਂ ਨੇ। ਇੱਧਰ ਇਸੇ ਵੇਲੇ ਦੀ ਇੱਕ ਘਟਨਾ ਹੋਰ ਹੈ। ਛੋਟੀ ਸਭਰਾਵਾਂ ਦੇ ਕੋਲ ਕੁਝ ਸਿੱਖ ਜਿਹੜੇ ਸਨ ਉਹ ਸਭਰਾਵਾਂ ਦੀ ਜੰਗ ਦੇ ਵਿੱਚ ਲਾਹੌਰ ਦਰਬਾਰ ਵੱਲੋਂ ਲੜਨ ਦੇ ਲਈ ਜਾ ਰਹੇ ਸਨ। ਉਹਨਾਂ ਦੇ ਵਿੱਚੋਂ ਇੱਕ ਸਿੱਖ ਨੂੰ ਅੰਗਰੇਜ਼ ਅਫਸਰ ਨੇ ਆਪਣੇ ਕੋਲ ਬੁਲਾਇਆ ਤੇ ਉਹਨੂੰ ਲੈ ਕੇ ਉਹ ਜਿਹੜਾ ਕਮਾਂਡਰ ਇਨ ਚੀਫ ਸੀਗਾ ਹਿਊ ਗਫ, ਉਹਦੇ ਕੋਲ ਆਇਆ, ਉਹਦੇ ਕੈਂਪ ਦੇ ਵਿੱਚ। ਉੱਥੇ ਕਮਾਂਡਰ ਇਨ ਚੀਫ ਨੇ ਅੰਗਰੇਜ਼ਾਂ ਦੇ ਨੇ ਆਖਿਆ ਉਸ ਸਿੱਖ ਨੂੰ, ਕਹਿਣ ਲੱਗਾ ਵੀ ਤੁਸੀਂ ਪਹਿਲਾਂ ਦੋ ਜੰਗਾਂ ਹਾਰ ਗਏ ਆ ਤੇ ਬਹੁਤ ਨੁਕਸਾਨ ਵੀ ਕਰਵਾ ਲਿਆ ਆਪਣਾ, ਤੇ ਕੀ ਫਾਇਦਾ ਹੁਣ ਇਸ ਜੰਗ ਦੇ ਵਿੱਚ ਵੀ ਜਾਣ ਦਾ, ਤੇ ਅਸੀਂ ਤੇ ਤੈਨੂੰ ਇਹ ਰਾਏ ਦਿਆਂਗੇ ਕਿ ਤੂੰ ਇੱਥੋਂ ਹੀ ਵਾਪਸ ਚਲਾ ਜਾ ਤੇ ਜੇ ਕੁਛ ਚਾਹੀਦਾ ਤੇ ਉਹ ਤੈਨੂੰ ਅਸੀਂ ਦੇ ਦਿੰਨੇ ਆ। ਤੇ ਉਹ ਸਿੱਖ ਨੇ ਉਦੋਂ ਆਖਿਆ, ਕਹਿਣ ਲੱਗਾ ਵੀ ਦੇਖੋ ਇਹਦੇ 'ਚ ਕੋਈ ਸ਼ੱਕ ਨਹੀਂ, ਅਸੀਂ ਦੋ ਜੰਗਾਂ ਭਾਵੇਂ ਉਹ ਹਾਰ ਗਏ ਹਾਂ ਪਰ ਹਾਰੇ ਜਿੱਤ ਕੇ ਹਾਂ ਜੀ, ਗੱਦਾਰਾਂ ਦੀ ਗੱਦਾਰੀ ਕਰਕੇ। ਪਰ ਇਹ ਗੱਲ ਚੇਤਾ ਰੱਖਣਾ, ਅਸੀਂ ਲੂਣ ਹਰਾਮੀ ਨਹੀਂ ਗੇ, ਅਸੀਂ ਸ਼ਹੀਦ ਹੋ ਜਾਵਾਂਗੇ ਜੰਗ ਦੇ ਮੈਦਾਨ ਦੇ ਵਿੱਚ, ਪਰ ਅਸੀਂ ਛੱਡ ਕੇ ਭੱਜਾਂਗੇ ਨਹੀਂ ਜੀ। ਇਹ ਗਰੰਟੀ ਰਹੀ ਹੈ ਜੀ। ਇਹਦਾ ਬਕਾਇਦਾ ਜ਼ਿਕਰ ਅੰਗਰੇਜ਼ਾਂ ਦੀਆਂ ਲਿਖਤਾਂ ਦੇ ਵਿੱਚ ਮਿਲਦਾ ਹੈ ਜੀ ਘਟਨਾ ਦਾ। ਇਹ ਨਹੀਂ ਕਹਿ ਕੇ ਉਹ ਸਿੱਖ ਉੱਥੋਂ ਚਲਾ ਜਾਂਦਾ ਹੈ। ਨੌ ਫਰਵਰੀ ਨੂੰ ਅਠਾਰਾਂ ਸੌ ਛਿਆਲੀ ਈਸਵੀ ਕੋਸ਼ਿਸ਼ ਕੀਤੀ ਲਾਲ ਸਿੰਘ ਤੇਜ ਸਿੰਘ ਨੇ ਭਰਮਾਉਣ ਦੀ ਸਰਦਾਰ ਸ਼ਾਮ ਸਿੰਘ ਨੂੰ ਵੀ, ਤੂੰ ਸਾਡੇ ਨਾਲ ਰਲ ਜਾ। ਸਰਦਾਰ ਨੇ ਇਹਨਾਂ ਦੀ ਚੰਗੀ ਲਾਹ ਪਾ ਕੀਤੀ ਤੇ ਇਹਨਾਂ ਨੇ ਸਰਦਾਰ ਨੂੰ ਆਖਿਆ ਵੀ ਜੇ ਤੂੰ ਐਡਾ ਹੀ ਬਹਾਦਰ ਸੂਰਮਾ ਹੈ ਤੇ ਤੂੰ ਵਾਕਈ ਜੰਗ ਦੇ ਮੈਦਾਨ ਦੇ ਵਿੱਚੋਂ ਨਹੀਂ ਭੱਜੇਗਾ ਤੇ ਗੁਰੂ ਸਾਹਿਬ ਦੇ ਸਾਹਮਣੇ ਸਹੁੰ ਚੁੱਕ। ਸਰਦਾਰ ਨੇ ਉਹ ਸਹੁੰ ਚੁੱਕੀ। ਇਹਨਾਂ ਨੂੰ ਇਹ ਗੱਲ ਬਿਲਕੁਲ ਸਾਫ਼ ਤੇ ਸਪਸ਼ਟ ਹੋ ਗਈ ਵੀ ਇਹ ਸਾਡਾ ਸਾਥ ਨਹੀਂ ਦੇਵੇਗਾ।
ਚਲੋ ਜੀ, ਦਸ ਫਰਵਰੀ ਦਾ ਦਿਨ ਆ ਗਿਆ। ਸਵੇਰ ਤੋਂ ਹੀ ਮੈਦਾਨ ਭਖ ਗਿਆ। ਜਿਹੜੀ ਸੱਜੀ ਬਾਹੀ ਸੀਗੀ ਲਾਹੌਰ ਦਰਬਾਰ ਦੀਆਂ ਫੌਜਾਂ ਦੀ, ਉਹ ਥੋੜ੍ਹੀ ਕਮਜ਼ੋਰ ਸੀਗੀ। ਆਪ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਖੱਬੀ ਬਾਹੀ ਤੇ ਸੀਗਾ, ਵਿਚਕਾਰਲਾ ਜਿਹੜਾ ਪੱਖ ਸੀਗਾ ਉਹ ਇਹਨਾਂ ਪੂਰਬੀਆਂ ਦੇ ਕੋਲ ਤੇ ਕੁਝ ਹੋਰ ਸੱਜਣਾਂ ਦੇ ਕੋਲ ਸੀ। ਹੁਣ ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ, ਪਹਿਲੇ ਹੱਲੇ ਜਿਹੜੇ ਅੰਗਰੇਜ਼ਾਂ ਦੇ ਉਹ ਅਸਫਲ ਹੀ ਗਏ ਨੇ। ਉਹ ਚਾਹੇ ਘੋੜ ਚੜ੍ਹਿਆਂ ਦਾ ਹੋਵੇ, ਉਹ ਚਾਹੇ ਬੰਦੂਕਾਂ ਨਾਲ ਹੋਵੇ, ਉਹ ਚਾਹੇ ਆਹਮੋ ਸਾਹਮਣਾ ਹੋਵੇ, ਤੇ ਜਾਂ ਫਿਰ ਉਹ ਤੋਪਾਂ ਦੇ ਨਾਲ ਵੀ ਕਿਉਂ ਨਾ ਹੋਵੇ। ਇੱਧਰੋਂ ਵੀ ਮਾਖੇ ਖਾਂ ਵਰਗੇ ਤੋਪਚੀਆਂ ਨੇ ਪੂਰਾ ਗਹਿ ਗੱਡਵਾਂ ਜਵਾਬ ਆ ਜਿਹੜਾ ਉਹ ਅੰਗਰੇਜ਼ਾਂ ਦੀਆਂ ਤੋਪਾਂ ਦਾ ਦਿੱਤਾ ਹੈ। ਇੱਧਰ ਜਿਸ ਵਕਤ ਸੱਜੀ ਬਾਹੀ ਕਮਜ਼ੋਰ ਪਈ ਤੇ ਖੱਬੀ ਬਾਹੀ ਵਾਲੇ ਪਾਸੇ ਤੋਂ ਵੀ ਕੁਛ ਸਿੱਖ ਫੌਜ ਜਿਹੜੀ ਸੀਗੀ ਉਹ ਪਿੱਛੇ ਹਟਣ ਲੱਗੀ, ਤੇ ਕੁਛ ਬੰਦੇ ਇਹਦੇ ਕੋਲੇ ਮਿਸਰ ਤੇਜ ਸਿੰਘ ਦੇ ਕੋਲ ਆਏ, ਲਾਲ ਸਿੰਘ ਦੇ ਕੋਲ, ਇਹਨਾਂ ਦੇ ਇਸ ਪਾਸੇ ਇਹਨਾਂ ਨੂੰ ਆ ਕੇ ਆਖਿਆ ਵੀ ਤੁਸੀਂ ਸਹਾਇਤਾ ਕਰੋ ਉੱਥੇ ਆਣ ਕੇ, ਤੁਹਾਡੇ ਆਉਣ ਦੇ ਨਾਲ ਜਿਹੜੇ ਬੰਦੇ ਕੋਈ ਮਾੜਾ ਮੋਟਾ ਭੱਜਣਾ ਚਾਹੁੰਦੇ ਉਹ ਵੀ ਖਲੋ ਜਾਣਗੇ। ਤੇ ਇਹ ਉਹਨਾਂ ਨੂੰ ਬਣਾ ਸਵਾਰ ਕੇ ਕਹਿੰਦੇ ਵੀ ਅਸੀਂ ਪੁਲ ਮਜ਼ਬੂਤ ਕਰ ਆਈਏ ਇੱਕ ਵਾਰੀ ਤੇ ਆਉਂਦੇ ਹਾਂ ਫਿਰ ਸਹਾਇਤਾ ਦੇ ਲਈ ਉੱਥੇ। ਸਰਦਾਰ ਨੂੰ ਇਹਨਾਂ ਦੇ ਮਨਸੂਬਿਆਂ ਦਾ ਵੈਸੇ ਪਤਾ ਹੀ ਸੀਗਾ, ਤੇ ਇਹਨਾਂ ਨੇ ਉਧਰੋਂ ਪੁਲ ਪਾਰ ਕਰਕੇ, ਪੁਲ ਵਾਲੇ ਪਾਰ ਕਰਕੇ ਦੂਜੇ ਬੰਨੇ ਜਾ ਕੇ ਇਹਨਾਂ ਨੇ ਤੋਪਾਂ ਵੀ ਬੀੜ ਦਿੱਤੀਆਂ, ਤੇ ਇਹ ਵੀ ਮੰਨਿਆ ਜਾਂਦਾ ਇਹਨਾਂ ਨੇ ਪੁਲ ਵੀ ਤੋੜ ਦਿੱਤਾ। ਤੇ ਇੱਧਰ ਅਸਲਾ ਵੀ ਖਤਮ ਹੋ ਚੁੱਕਾ ਸੀਗਾ। ਹੁਣ ਆਹਮੋ ਸਾਹਮਣੇ ਦੀ ਲੜਾਈ ਹੈ ਜਿਹੜੀ ਉਹ ਸ਼ੁਰੂ ਹੋ ਗਈ ਹੈ। ਸਰਦਾਰ ਆਪਣੇ ਸਾਥੀਆਂ ਦਾ ਪੂਰਾ ਹੌਸਲਾ ਵਧਾਉਂਦਾ ਹੈ, ਇੱਕ ਪਾਸੇ ਤੋਂ ਦੂਜੇ ਪਾਸੇ ਜਾਂਦਾ ਹੈ, ਚਿੱਟੀ ਘੋੜੀ ਦੇ ਉੱਤੇ ਚਿੱਟੇ ਪੁਸ਼ਾਕੇ ਦੇ ਅੰਦਰ ਸ਼ਾਮ ਸਿੰਘ ਅਟਾਰੀ ਵਾਲਾ ਬੁੱਢਾ ਜਰਨੈਲ ਹੈ ਜਿਹੜਾ ਉਹ ਅੱਗੇ ਵੱਧ ਵੱਧ ਕੇ ਹੌਸਲਾ ਦੇ ਰਿਹਾ ਜੀ। ਗੋਲੀਆਂ ਉਹਦੀ ਘੋੜੀ ਨੂੰ ਲੱਗਦੀਆਂ ਨੇ, ਉਹ ਥਾਂ ਰਹਿ ਜਾਂਦੀ ਹੈ ਤੇ ਫੇਰ ਉਹ ਦੂਸਰੀ ਘੋੜੀ ਦੇ ਉੱਤੇ ਸਵਾਰ ਹੋ ਜਾਂਦਾ ਹੈ ਤੇ ਉਹ ਆਪਣੇ ਸਾਇਸਤ ਨੂੰ ਆਖਦਾ ਹੈ ਜੇ ਵੀ ਹੁਣ ਜਾ ਕੇ ਅਟਾਰੀ ਕਹਿ ਦੇ ਕਿ ਸਰਦਾਰ ਵਾਪਸ ਨਹੀਂ ਜੇ ਆਏਗਾ, ਉਹ ਜੰਗ ਦੇ ਮੈਦਾਨ 'ਚ ਹੀ ਸ਼ਹੀਦ ਹੋਵੇਗਾ। ਹੁਣ ਇੱਧਰਲੇ ਬੰਨੇ ਸਰਦਾਰ ਜਦੋਂ ਕੁਛ ਲਾਹੌਰ ਦਰਬਾਰ ਦੀਆਂ ਫੌਜਾਂ ਪਿੱਛੇ ਹਟਣ ਲੱਗਦੀਆਂ ਨੇ ਤੇ ਉਹਨਾਂ ਨੂੰ ਜਾ ਕੇ ਹਲੂਣਾ ਦਿੰਦਾ ਵੀ ਆਹ ਦਾੜ੍ਹੀਆਂ ਲੈ ਕੇ ਹੁਣ ਹਾਰ ਕੇ ਪਿੰਡਾਂ ਨੂੰ ਵਾਪਸ ਜਾਓਗੇ, ਕੀ ਜਾ ਕੇ ਦੱਸੋਗੇ ਲੋਕਾਂ ਨੂੰ?
ਕੀ ਜਵਾਬ ਦਿਓਗੇ ਰਣਜੀਤ ਸਿੰਘ ਦੀ ਮੜ੍ਹੀ ਨੂੰ ਵੀ ਚੰਗੇ ਪੂਰਨੇ ਪਾ ਕੇ ਆ ਗਏ ਹਾਂ ਜੇ ਅਸੀਂ। ਇਹਨਾਂ ਚੀਜ਼ਾਂ ਨੇ ਨਾ ਹੋਰ ਹਲੂਣ ਦਿੱਤਾ। ਤੇ ਹੁਣ ਜਿਹੜੀ ਇਹ ਜੰਗ ਭਖੀ, ਅਖੀਰ ਇਹਦੇ ਵਿੱਚ ਉਹ ਸਮਾਂ ਆਇਆ ਜਦੋਂ ਬਹੁਤ ਹੀ ਬਹਾਦਰੀ ਦੇ ਨਾਲ ਜੂਝਦਾ ਹੋਇਆ ਸਰਦਾਰ ਸੱਤ ਗੋਲੀਆਂ ਖਾ ਕੇ ਸ਼ਹੀਦ ਹੁੰਦਾ ਹੈ ਜੀ। ਭਾਈ ਮੇਵਾ ਸਿੰਘ ਮਜੀਠੀ ਵਾਲਾ ਉਹ ਤਿੰਨ ਗੋਲੀਆਂ ਖਾ ਕੇ ਸ਼ਹੀਦ ਹੁੰਦਾ ਹੈ ਜੀ। ਅੰਗਰੇਜ਼ਾਂ ਦੀਆਂ ਕਿਤਾਬਾਂ ਇਹਨਾਂ ਦੀ ਬਹਾਦਰੀ ਦੇ ਨਾਲ ਭਰੀਆਂ ਪਈਆਂ ਨੇ ਕਿ ਕਿੰਨੇ ਬਹਾਦਰ ਸਨ, ਕਿਵੇਂ ਜੰਗ ਦੇ ਮੈਦਾਨ ਦੇ ਵਿੱਚ ਜੂਝੇ ਅੱਗੇ ਵੱਧ ਵੱਧ ਕੇ ਜੇ ਪੂਰੀ ਤਰ੍ਹਾਂ। ਫਿਰ ਕੁਝ ਫੌਜ ਜਿਹੜੀ ਪਿੱਛੇ ਹਟ ਰਹੀ ਸੀਗੀ, ਦਰਿਆ ਦਾ ਪਾਣੀ ਵੱਧ ਗਿਆ ਤੇ ਕਾਫੀ ਫੌਜ ਆ ਜਿਹੜੀ ਉਹ ਦਰਿਆ ਦੀ ਭੇਟ ਵੀ ਚੜ੍ਹ ਗਈ ਜੇ। ਇਹ ਜੰਗ ਗੱਦਾਰਾਂ ਦੀ ਗੱਦਾਰੀ ਕਰਕੇ ਸਿੱਖ ਹਾਰੇ ਸਭਰਾਵਾਂ ਦੇ ਮੈਦਾਨ ਵਿੱਚ ਦਸ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਨੂੰ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਤੇ ਕਈ ਹੋਰ ਜਰਨੈਲ ਹੈ ਜਿਹੜੇ ਉਹ ਲਾਹੌਰ ਦਰਬਾਰ ਦੀ ਆਨ ਸ਼ਾਨ ਦੇ ਲਈ ਜੂਝਦੇ ਆ, ਪੰਜਾਬ ਦੀ ਆਜ਼ਾਦੀ ਦੇ ਲਈ ਜੂਝਦੇ ਆ, ਸ਼ਹੀਦ ਹੋ ਗਏ। ਅੰਗਰੇਜ਼ ਕਮਾਂਡਰ ਇਨ ਚੀਫ ਨੇ ਲਿਖਿਆ, ਕਹਿੰਦਾ ਵੀ ਅਸੀਂ ਸਿੱਖਾਂ ਨੂੰ ਖੁੱਲ੍ਹ ਦਿੱਤੀ ਕਿ ਉਹ ਆਪਣੇ ਅਕਾਲ ਚਲਾਣਾ ਕਰ ਚੁੱਕੇ ਜਰਨੈਲ ਦੀ ਲੋਥ ਮੈਦਾਨ ਦੇ ਵਿੱਚੋਂ ਢੂੰਡ ਕੇ ਲਿਜਾ ਸਕਦੇ ਆ। ਇਹ ਗੱਲ ਉਸੇ ਦਿਨ ਆਥਣ ਦੀ ਹੈ ਜਦੋਂ ਸਰਦਾਰ ਦੇ ਕੁਛ ਆਪਣੇ ਨੌਕਰ ਜਿਹੜੇ ਸਨ ਉਹ ਦਰਿਆ ਪਾਰ ਕਰਕੇ ਆਏ ਤੇ ਉਹਨਾਂ ਨੇ ਆ ਕੇ ਅੰਗਰੇਜ਼ਾਂ ਨੂੰ ਆਖਿਆ ਵੀ ਅਸੀਂ ਆਪਣੇ ਸਰਦਾਰ ਦੀ ਲੋਥ ਲੈ ਕੇ ਜਾਣੀ ਹੈ। ਤੇ ਫਿਰ ਉਹਨਾਂ ਨੇ ਲੱਭ ਕੇ ਸਰਦਾਰ ਦੀ ਲੋਥ ਨੂੰ ਲੈ ਕੇ ਆਏ ਜੀ। ਸਰਦਾਰ ਦੇ ਕਰਤੱਬਾਂ ਦੇ ਬਾਰੇ ਦੇ ਵਿੱਚ ਕੁਛ ਗਵਾਹੀਆਂ ਨੇ ਇਤਿਹਾਸ ਦੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਮੈਂ। ਕਵੀ ਮਟਕ ਲਿਖਦਾ ਹੈ, ਸ਼ਾਮ ਸਿੰਘ ਸਰਦਾਰ ਨੇ ਤੇਗ ਫੜੀ, ਅੰਗਰੇਜ਼ ਕੇ ਸੀਸ ਪੇ ਜਾਏ ਜੜੀ ਹੈ। ਮੂੰਡ ਕਾਟ ਕੇ ਜਾਟ ਨੇ ਝਾਟ ਕੀਓ, ਦਮਕੀ ਦਲ ਮੈਂ ਰਣ ਹੋਏ ਕਰੀ ਹੈ। ਚਮਕੀ ਚੜ੍ਹ ਉੱਪਰ ਗੋਰਨ ਕੇ, ਤਨ ਕਾਟ ਕੇ ਬਸਤਰ ਰੁਦਰ ਭਰੀ ਹੈ। ਮਟ ਰਾਏ ਜਵਾਨ ਮੈਦਾਨ ਲੜਾ, ਸਰਕਾਰ ਕੇ ਨਿਮਕ ਕੀ ਲਾਜ ਪੜੀ ਹੈ। ਕਵੀ ਮਟਕ ਲਿਖਦਾ ਹੈ ਕਿ ਸਰਦਾਰ ਨੇ ਸਰਕਾਰ ਰਣਜੀਤ ਸਿੰਘ ਦੇ ਲੂਣ ਦੀ ਇੱਜ਼ਤ ਰੱਖੀ ਜੇ।
ਫਿਰ ਅੰਗਰੇਜ਼ ਲਿਖਾਰੀ ਮੂਤੋ ਆ, ਉਹ ਲਿਖਦਾ ਹੈ, ਭਾਵੇਂ ਖੱਬੇ ਪਾਸੇ ਉੱਤੇ ਜਿੱਥੇ ਸਰਦਾਰ ਸ਼ਾਮ ਸਿੰਘ ਕਮਾਨ ਕਰ ਰਿਹਾ ਸੀ, ਅੰਗਰੇਜ਼ਾਂ ਨੇ ਨਾ ਯਕੀਨ ਆਉਣ ਵਾਲੇ ਹੱਲੇ ਕੀਤੇ, ਪਰ ਇਹਨਾਂ ਅਖੀਰ ਦਮ ਤੱਕ ਰੋਕੀ ਰੱਖਿਆ ਅਤੇ ਅੰਗਰੇਜ਼ ਕੇਵਲ ਉਸ ਵੇਲੇ ਇਹਨਾਂ ਦੀਆਂ ਬਾਤਰੀਆਂ ਤੱਕ ਪੁੱਜ ਸਕੇ ਜਦੋਂ ਬਹਾਦਰ ਜਰਨੈਲ ਸਰਦਾਰ ਸ਼ਾਮ ਸਿੰਘ ਤੇ ਉਸ ਦੇ ਸਾਰੇ ਸਾਥੀ ਸ਼ਹੀਦ ਹੋ ਚੁੱਕੇ ਸਨ। ਲੈਪਲ ਗ੍ਰਿਫਨ ਲਿਖਦਾ ਹੈ, ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਜੱਟ ਬੰਸ ਦੇ ਸਭ ਤੋਂ ਚੰਗੇ ਪ੍ਰਤੀਨਿਧਾਂ ਵਿੱਚੋਂ ਇੱਕ ਸੀ, ਜੋ ਮਰਦਾਊ ਪੁਣੇ, ਇਮਾਨਦਾਰੀ, ਹਿੰਮਤ ਤੇ ਦਲੇਰੀ ਵਿੱਚ ਦੁਨੀਆ ਵਿੱਚ ਕਿਸੇ ਨਾਲੋਂ ਘੱਟ ਨਹੀਂ ਸੀ। ਉਹਨਾਂ ਦੀ ਮੌਤ ਨਾਲ ਇੱਕ ਬੜਾ ਵੱਡਾ ਘਾਟਾ ਪਿਆ, ਕਿਉਂਕਿ ਕੋਈ ਵੀ ਆਦਮੀ ਐਸਾ ਨਹੀਂ ਸੀ ਜੋ ਉਹਨਾਂ ਦੀ ਥਾਂ ਪੂਰੀ ਕਰ ਸਕਦਾ। ਦਰਬਾਰ ਲਾਹੌਰ ਦੇ ਸਾਜ਼ਿਸ਼ੀ ਸਰਦਾਰਾਂ ਵਿੱਚੋਂ ਇੱਕ ਵੀ ਸਰਦਾਰ ਸ਼ਾਮ ਸਿੰਘ ਦੇ ਤੁੱਲ ਦਾ ਨਹੀਂ ਸੀਗਾ। ਇਹ ਗੱਲ ਗ੍ਰਿਫਨ ਨੇ ਲਿਖੀ। ਮੁਹੰਮਦ ਲਤੀਫ ਲਿਖਦਾ ਹੈ, ਬੁੱਢੇ ਸਰਦਾਰ ਸ਼ਾਮ ਸਿੰਘ ਨੇ ਆਪਣੀ ਲੰਮੀ ਦੁੱਧ ਚਿੱਟੀ ਦਾੜ੍ਹੀ ਵਰਗੀ ਸਫੇਦ ਪੁਸ਼ਾਕ ਪਾਈ, ਚੀਨੀ ਘੋੜੀ ਨੂੰ ਸਰਪਟ ਦੌੜਾਉਂਦਿਆਂ ਤੇ ਆਪਣੇ ਜੋਸ਼ੀਲੇ ਸਾਥੀਆਂ ਨੂੰ ਹੱਲਾਸ਼ੇਰੀ ਦਿੰਦਿਆਂ ਅੱਗੇ ਵਧਿਆ ਤੇ ਅੰਤ ਤੱਕ ਮੌਤ ਨੂੰ ਟਿੱਚ ਜਾਣਦਾ ਹੋਇਆ ਸ਼ਹੀਦੀ ਪ੍ਰਾਪਤ ਕਰ ਗਿਆ। ਕਨਿੰਗਮ ਲਿਖਦਾ ਹੈ, ਬਜ਼ੁਰਗ ਸ਼ਾਮ ਸਿੰਘ ਨੂੰ ਆਪਣਾ ਕੀਤਾ ਪ੍ਰਣ ਨਾ ਭੁੱਲਾ। ਉਸਨੇ ਚਿੱਟੇ ਉਜਲੇ ਕੱਪੜੇ ਸਰੀਰ ਉੱਤੇ ਧਾਰਨ ਕੀਤੇ ਅਤੇ ਸਿਰ ਉੱਤੇ ਕਫਨ ਬੰਨ੍ਹ ਲਿਆ। ਉਸਨੇ ਆਪਣੇ ਸਾਥੀਆਂ ਨੂੰ ਆਖਿਆ, ਜਿਹੜੇ ਆਪਣੇ ਗੁਰੂ ਲਈ ਸ਼ਹੀਦ ਹੋਣਾ ਚਾਹੁੰਦੇ ਹਨ ਉਹ ਮੇਰੇ ਨਾਲ ਚੱਲਣ। ਮੰਨਿਆ ਜਾਂਦਾ ਹੈ ਪੰਜਾਹ ਸਿੱਖਾਂ ਦਾ ਇੱਕ ਪੂਰਾ ਜੱਥਾ ਸੀਗਾ ਜਿਹੜਾ ਟੁਰਿਆ ਜੇ ਜਦੋਂ ਸਰਦਾਰ ਸ਼ਹੀਦ ਹੋਇਆ। ਇਹ ਪੰਜਾਹ ਸਿੱਖ ਸਨ ਇਕੱਠੇ ਜਿਹੜੇ ਅੰਗਰੇਜ਼ਾਂ ਦੇ ਸਾਹਮਣੇ ਆ ਕੇ ਖਲੋ ਗਏ। ਇਸ ਤਰ੍ਹਾਂ ਮਰਨ ਵਾਲਿਆਂ ਸਾਥੀਆਂ ਸਮੇਤ ਉਹ ਮੈਦਾਨ ਵਿੱਚ ਕੁੱਦਿਆ ਅਤੇ ਤਬਾਹ ਹੋਈਆਂ ਸਿੱਖ ਫੌਜਾਂ ਨੂੰ ਹੱਲਾਸ਼ੇਰੀ ਦੇ ਦੇ ਕੇ ਮੁੜ ਲੜਾਉਣ ਲੱਗਾ। ਅੰਤ ਲੜਦਾ ਲੜਦਾ ਉਹ ਵੀ ਮੈਦਾਨੇ ਜੰਗ ਵਿੱਚ ਸ਼ਹੀਦ ਹੋ ਕੇ ਆਪਣੇ ਵਤਨੀ ਭਰਾਵਾਂ ਦੇ ਢੇਰ ਉੱਤੇ ਢੇਰੀ ਹੋ ਗਿਆ। ਜਰਨੈਲ ਗਾਰਡਨ ਲਿਖਦਾ ਹੈ, ਜਿਹਨੂੰ ਗੋਦਰਾ ਕਰਕੇ ਵੀ ਆਖਿਆ ਜਾਂਦਾ ਸੀ, ਗਰਦਾਨਾ ਕਰਕੇ ਵੀ, ਸਰਦਾਰ ਸ਼ਾਮ ਸਿੰਘ ਦੀ ਮੌਤ ਉੱਪਰ ਜੋ ਮਹਾਰਾਜਾ ਰਣਜੀਤ ਸਿੰਘ ਦਾ ਸਾਥੀ ਰਿਹਾ ਅਤੇ ਬਹੁਤ ਤਜਰਬੇਕਾਰ ਤੇ ਬਹਾਦਰ ਸੀ, ਸਭ ਨੇ ਦੁੱਖ ਜ਼ਾਹਰ ਕੀਤਾ। ਉਹ ਅੰਗਰੇਜ਼ਾਂ ਨਾਲ ਲੜਾਈ ਦੇ ਵਿਰੁੱਧ ਸੀ, ਪਰ ਦਰਬਾਰ ਵਿੱਚ ਉਸ ਦੀ ਕਿਸੇ ਨਾ ਸੁਣੀ। ਪਰ ਜਦੋਂ ਜੰਗ ਸ਼ੁਰੂ ਹੋ ਗਈ ਤਾਂ ਉਹ ਆਪਣੀ ਖਾਲਸਾ ਫੌਜ ਦਾ ਸਾਥ ਦੇਣ ਲਈ ਇਸ ਜੰਗ ਵਿੱਚ ਸ਼ਾਮਲ ਹੋ ਗਿਆ।
ਚਿੱਟੇ ਬਾਣੇ ਵਿੱਚ ਵਿਚਰਦਾ ਹੋਇਆ, ਚਿੱਟੀ ਲੰਮੀ ਦਾੜ੍ਹੀ ਕਾਰਨ ਉਹ ਆਪਣੀ ਮੋਰਚਾਬੰਦੀ ਦੀ ਦੀਵਾਰ ਉੱਪਰੋਂ ਫੌਜਾਂ ਦੀ ਹੌਸਲਾ ਅਫਜ਼ਾਈ ਕਰਦਾ ਹੋਇਆ ਦੂਰ ਤੋਂ ਹੀ ਪਛਾਣਿਆ ਜਾ ਰਿਹਾ ਸੀ, ਜੋ ਆਪਣੀ ਧਰਤੀ ਦੀ ਖਾਤਰ ਮਰ ਮਿਟਣ ਵਾਲੇ ਸਿੱਖ ਸਿਪਾਹੀਆਂ, ਸਵਾਰਾਂ ਤੇ ਮੁਸਲਮਾਨ ਤੋਪਚੀਆਂ ਨੂੰ ਹਦਾਇਤਾਂ ਜਾਰੀ ਕਰ ਰਿਹਾ ਸੀ। ਉਹ ਆਪਣੇ ਵਿਰੋਧੀਆਂ ਨਾਲ ਜੂਝਦਾ ਹੋਇਆ ਸਨਮਾਨਪੂਰਵਕ ਸ਼ਹਾਦਤ ਨੂੰ ਪ੍ਰਾਪਤ ਹੋਇਆ। ਕੱਲਾ ਸਰਦਾਰ ਨਹੀਂ ਮੋਇਆ, ਉਹਦੇ ਨਾਲ ਹੀ ਸਾਡੀ ਸਰਦਾਰੀ ਵੀ ਹੈ ਜਿਹੜੀ, ਉਹਦਾ ਸੂਰਜ ਵੀ ਅਸਤ ਹੋਣਾ ਸ਼ੁਰੂ ਹੋ ਗਿਆ। ਸਰਦਾਰ ਦੀ ਲੋਥ ਅਟਾਰੀ ਲੈ ਕੇ ਗਏ, ਉੱਥੇ ਹੀ ਸਰਦਾਰ ਦਾ ਸੰਸਕਾਰ ਕੀਤਾ ਗਿਆ ਜੇ। ਉਹਨਾਂ ਮਹਾਨ ਮਰਜੀਵੜਿਆਂ ਨੂੰ ਚੇਤੇ ਕਰਦੇ ਹਾਂ ਜਿਹੜੇ ਲਾਹੌਰ ਦਰਬਾਰ ਦੀ ਖਾਤਰ, ਖਾਲਸਾ ਰਾਜ ਦੀ ਖਾਤਰ, ਸਿੱਖ ਦੀ ਆਜ਼ਾਦ ਹੋਂਦ ਦੀ ਖਾਤਰ ਸਭਰਾਵਾਂ ਦੇ ਮੈਦਾਨ ਵਿੱਚ ਜੂਝੇ। ਉਸ ਜੰਗ ਨੂੰ ਉਹਨਾਂ ਨੇ ਲੜਿਆ ਜਿਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਨੂੰ ਪਤਾ ਸੀਗਾ ਵੀ ਇਹਦਾ ਅੰਜਾਮ ਕੀ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।